ਉਹ ਪ੍ਰੀਤੀ, ਪ੍ਰੀਤੀ,
ਆਈ।
ਉਹ ਆਇਆ ਕੁੜੀ ਦਾ ਫੋਨ ਕੋਈ? ਮੈਂ ਜਾ ਕੇ ਲੈ ਆਵਾਂ।
ਨਹੀਂ, ਅਜੇ ਨਹੀਂ ਆਇਆ।
ਹਾਂ,
ਫੋਨ ਆਊਗਾ ਫੇਰ ਹੀ ਜਾਇਓ। ਉਹ ਅੱਡੇ ਤੇ ਲਾਗੇ ਆਣ ਕੇ ਫੋਨ ਕਰ ਦਿੰਦੀ ਹੁੰਦੀ ਆ।
ਚੱਲ ਮੈਨੂੰ ਦੱਸ ਦੇਵੀਂ, ਉਹਦਾ ਮੈਨੂੰ ਆ ਜਾਊਗਾ, ਜੇ ਤੈਨੂੰ ਆਇਆ ਤੂੰ ਦੱਸ ਦੇਵੀਂ। ਮੈਂ ਥੋੜਾ ਮੋਟਰਸਾਈਕਲ ਨੂੰ ਕੱਪੜਾ ਮਾਰ ਲਾਂ।
ਮੈਂ ਕਹਿਣ ਡਈ ਹਾਂ, ਮਿਹਨਤ ਇੰਨੀ ਕਰਨ ਦੇ ਆ।
ਹੂੰ
ਚਲੋ ਕੁੜੀ ਤੇ ਜਿਹੜੀ ਕਰਨ ਡਈ ਆ, ਤੁਹਾਡੀ ਵੀ ਮਿਹਨਤ ਬੜੀ ਆ। ਛੱਡ ਕੇ ਆਉਣਾ ਉਹਨੂੰ, ਇਸ ਵੇਲੇ ਲੈਣ ਜਾਣਾ, ਤੇਲ ਵੀ ਤੇ ਲੱਗਦਾ ਵਾ, ਖੇਚਲ ਵੀ ਕਿੰਨੀ ਆ।
ਹੂੰ
ਤੇ ਸਰਕਾਰੀ ਨੌਕਰੀਆਂ ਤੇ ਹੁਣ ਮਿਲਣੋਂ ਰਹੀਆਂ, ਕਿਸੇ ਬੰਨੇ ਲੱਗ ਵੀ ਜਾਊਗੀ।
ਮੈਂ ਤੈਨੂੰ ਗੱਲ ਦੱਸਾਂ, ਜਿਹੜੇ ਬੱਚੇ ਮਿਹਨਤ ਕਰਦੇ ਆ ਨਾ, ਸਾਨੂੰ ਆਪਣੀ ਕੁੜੀ 'ਤੇ ਮਾਣ ਵਾ। ਉਹ ਜਿੰਨੀ ਪੜ੍ਹਾਈ ਕਰਦੀ ਆ ਨਾ, ਸਰਕਾਰੀ ਨੌਕਰੀਆਂ ਕਿਉਂ ਨਹੀਂ ਮਿਲਦੀਆਂ? ਸਾਰੀਆਂ ਮਿਲਦੀਆਂ। ਸਾਨੂੰ ਉਸ ਕਾਬਲ ਬਣਨਾ ਪੈਂਦਾ, ਪੜ੍ਹਾਈ ਕਰਨੀ ਪੈਂਦੀ ਉਸ ਲੈਵਲ 'ਤੇ, ਸਭ ਮਿਲ ਜਾਂਦਾ। ਬਾਕੀ ਕੋਈ ਗੱਲ ਨਹੀਂ, ਆਹ ਜਿਹੜੀਆਂ ਫਰਮਾਇਸ਼ਾਂ ਫਰਮੂਸ਼ਾਂ ਅਸੀਂ ਐਮ ਐਲ ਏ ਦੇ ਪਿੱਛੇ ਤੁਰੇ ਫਿਰਦੇ ਹਾਂ, ਅਸੀਂ ਕਾਹਦੇ ਵਾਸਤੇ ਤੁਰੇ ਫਿਰਦੇ ਹਾਂ? ਲਵਾਂਗੇ ਕੰਮ ਇਹਨਾਂ ਕੋਲ ਕਿਤੇ।
ਉਹੀ ਤੇ ਕਹਿਣ ਡਈ ਵੀ ਹੁਣ ਕਿਸੇ ਬੰਨੇ ਲੱਗ ਵੀ ਜਾਏ ਤੇ ਤਾਂ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹਨੂੰ ਤਾਂ ਕੋਰਸ ਪੂਰੇ ਕਰਨ ਦੇ, ਜੋ ਕਰਦੀ ਹੈ, ਜਿੰਨਾ ਪੜ੍ਹਦੀ ਪੜ੍ਹਨ ਦੇਗਾ। ਜੋ ਵੀ ਪੜ੍ਹਾਈ ਕਰਨੀ ਉਹਨੇ, ਡਿਗਰੀ ਕਰਨੀ, ਜੋ ਡਿਪਲੋਮਾ, ਉਹ ਕਰਨ ਦੇ ਨੇ, ਅਤੇ ਜਦੋਂ ਮੌਕਾ ਆਊ।
ਬਾਕੀ ਜੇ ਥੋੜੇ ਬਹੁਤੇ ਦੇਣੇ ਲੈਣੇ ਵੀ ਪਏ ਤੇ ਦਵਾਂਗੇ।
ਉਹ ਕੋਈ ਗੱਲ ਨਹੀਂ, ਜੇ ਲੱਖ ਦੋ ਲੱਖ ਦੇਣਾ ਵੀ ਪਿਆ ਤੇ ਕੋਈ ਗੱਲ ਨਹੀਂ, ਕਮਾਈਆਂ ਕਿਹੜੇ ਕੰਮ ਨੂੰ ਕਰਦੇ ਅਸੀਂ? ਤੁਹਾਡੀ ਇੱਕ ਤੇ ਕੁੜੀ ਆ ਅਤੇ ਉਹਦੇ 'ਤੇ ਲਾਇਆ ਤੇ ਕੀ ਕਰਨਾ ਹੋਰ ਅਸੀਂ?
ਹਾਏ ਰੱਬਾ, ਦੱਸ ਕੁੜੇ, ਮੈਂ ਅਜੇ ਮੁੰਡੇ ਦੀ ਗੱਲ ਕੀਤੀ ਆ ਵੀ ਚੱਲ ਜੇ ਸਾਨੂੰ ਸਾਡੇ ਮੁੰਡੇ ਦਾ ਬਾਹਰ ਦਾ ਬਣ ਡਿਆ ਵਾ ਤੇ ਇਹਨਾਂ ਕੋਲ ਮਦਦ ਮੰਗ ਲੈਨੇ ਆ। ਇਹਨਾਂ ਵੇਖ ਦੋ ਲੱਖ ਦੀ ਗੱਲ ਛੇੜ ਵੀ ਲਈ ਆ, ਕੁੜੀ ਦੀਆਂ ਸਲਾਹਾਂ ਕਰਨ ਲੱਗ ਗਏ ਆ। ਇਹਦੋਂ ਬਿਹਤਰ ਵੀ ਪਹਿਲਾਂ ਇਹ ਗੱਲ ਚੁੱਕਣ, ਮੈਂ ਜਾ ਕੇ ਜੋਬਨ ਨਾਲ ਗੱਲ ਕਰ ਲੈਨੀ ਆ। ਲੈ ਹਾਂ ਦੱਸ, ਘਰ ਵਿੱਚ ਆ ਪੋਤਾ ਪਈ ਆ ਤੇ ਇਹਨੂੰ ਤੋਰੀਆਂ ਤੇ ਪੜੋਲਾਂ ਦੀ ਲੱਗੀ ਆ। ਇਹਦਾ ਵੀ ਕੋਈ ਹਾਲ ਨੀ ਬੰਦੇ ਦਾ, ਪਹਿਲਾਂ ਇਹਦੇ ਨਾਲ ਗੱਲ ਕਰਾਂ ਮੈਂ। ਆ ਤੈਨੂੰ ਹਰੀਆਂ ਸਬਜ਼ੀਆਂ ਦੀ ਪਈ ਆ ਤੇ ਲੋਕਾਂ ਨੇ ਲੋਕਾਂ ਨੇ ਆਪਣੇ ਨਿਆਣੇ ਸੈੱਟ ਕਰ ਲੈਣੇ ਆ।
ਤੇ ਖਾਣੀਆਂ ਨਹੀਂ ਆ ਲੱਗੇ, ਮੈਂ ਕਿਹਾ ਪੱਕ ਜਾਣੇ ਆ ਪੜੋਲ ਲੱਗੇ ਕਿੱਡੇ ਵਧੀਆ।
ਬੇ ਤੋੜ ਲੂ ਰੱਖ ਇੱਥੇ ਟੋਕਰੀ, ਫੜਾ ਇੱਧਰ ਮੈਨੂੰ।
ਕੀ ਹੋ ਗਿਆ ਤੈਨੂੰ? ਤੇ ਆਪਣੀ ਪਈ ਰਹਿੰਦੀ ਆ।
ਬਹਿ ਇੱਥੇ, ਗੱਲ ਸੁਣ ਮੇਰੀ, ਇੱਥੇ ਬਹਿ ਜਾ, ਕਿੱਥੇ ਚੱਲਿਆ ਵਾਂ? ਲੈ ਓ ਮੇਰੀ ਗੱਲ ਵੀ ਸੁਣ ਲਾ, ਬਹਿ ਜਾ ਇੱਥੇ, ਕੀੜੀਆਂ ਨਾ ਆਉਣ।
ਇਹ ਰਹਿ ਜਾਣੇ, ਪੱਕ ਜਾਣੇ ਆ। ਤੇਰੀਆਂ ਹੀ ਗੱਲਾਂ ਨਹੀਂ ਮੁੱਕਦੀਆਂ, ਦੱਸ।
ਗੱਲਾਂ ਗੁੱਲਾਂ ਕੀ ਆ ਜੋਬਨ, ਮੰਨਿਆ ਕਿ ਘਰਦਿਆਂ ਦੀ ਮੇਰੇ ਨਾਲ ਬਣਦੀ ਨਹੀਂ ਆ, ਪਰ ਵੇਖ ਮੈਨੂੰ, ਮੈਂ ਬੁਰੀ ਕਿਹਦੇ ਵਾਸਤੇ ਬਣਦੀ? ਆਪਣੇ ਪੁੱਤ ਕਰਕੇ। ਮੈਨੂੰ ਆਪਣੇ ਪੁੱਤ ਦਾ ਮੋਹ ਮਾਰਦਾ ਵਾ। ਹੁਣ ਪਤਾ ਤਰਲੇ ਹੀ ਲੈਣ ਡਿਆ ਸੀ, ਉਹਦੇ ਨਾਲ ਮੁੰਡਾ ਨਹੀਂ ਹੁੰਦਾ ਉਹਨਾਂ ਦਾ ਗੋਲੂ ਗੋਲੂ ਜਿਹਾ, ਉਹਨੇ ਕਿਤੇ ਬਾਹਰ ਦੇ ਕਾਗਜ਼ ਲਾਏ ਸੀ ਤੇ ਅਗਲੇ ਦਾ ਵੀਜ਼ਾ ਆ ਗਿਆ ਸੀ।
ਹੂੰ
ਤੇ ਮੁੰਡਾ ਮੇਰਾ ਨਾ ਕਿਤੇ ਤੱਲੋ ਮੱਸੀ ਹੋਣ ਡਿਆ ਵਾ, ਕਹਿੰਦਾ ਮੰਮੀ ਅਗਲਿਆਂ ਨੇ ਪੈਸੇ ਲਾ ਕੇ ਤੇ ਮੁੰਡਾ ਘੱਲ ਦੇਣ ਲੱਗੇ ਬਾਹਰ ਹੈਂ, ਤੇ ਇਹ ਵਿਚਾਰਾ ਇੱਥੇ ਤੁਰਿਆ ਫਿਰੂਗਾ, ਕੋਈ ਚੰਗੀ ਗੱਲ ਨਹੀਂ ਆ। ਮੈਂ ਤੇ ਆਨੀ ਆ ਵੀ ਪੈਸੇ ਲਾਈਏ ਮੁੰਡੇ ਦੇ ਤੇ ਮੁੰਡਾ।
ਮੇਰੀ ਗੱਲ ਸੁਣ ਦਵਿੰਦਰ, ਬਾਹਰ ਨੂੰ ਜਾਣ ਨੂੰ ਪੈਸੇ ਬੜੇ ਚਾਹੀਦੇ, ਕਿੱਥੋਂ ਆਉਣੇ ਪੈਸੇ?
ਹਾਏ ਵੇ ਰੱਬ ਦੇ ਬੰਦਿਆ, ਜੇ ਜਦੋਂ ਵੀ ਮੈਂ ਤੇਰੇ ਨਾਲ ਗੱਲ ਕਰ ਲਾਂ ਤੂੰ ਸਲਾਹ ਤੇ ਮੇਰੇ ਨਾਲ ਕੋਈ ਕਰਨੀ ਨਹੀਂ ਆ। ਵੇਖ ਕੋਈ ਰਿਸ਼ਤੇਦਾਰ ਕੋ ਮੰਗ ਲਾਂਗੇ, ਮੁੰਡਾ ਸਾਡਾ ਉੱਥੇ ਪੱਕਾ ਹੋ ਜਾਊਗਾ, ਹੌਲੀ ਹੌਲੀ ਮੋੜ ਦਾਂਗੇ। ਤੇ ਆਹ ਕਦੋਂ ਕੰਮ ਆਉਣੇ ਆ? ਆਪਣੀਆਂ ਪੈਲੀਆਂ ਵੀ ਆ, ਕੁੜੀ ਆ, ਕੁੜੀ ਵਿਆਹਾਂਗੇ ਤੇ ਆਪਣੇ ਘਰ ਚਲ ਜਾਣੀ ਆ, ਉਹਨੂੰ ਕਿਹੜਾ ਆਪਣੀ ਨੌਕਰੀ ਦਵਾਉਣੀ।
ਮੇਰੀ ਗੱਲ ਸੁਣ, ਜਿਹੜੀ ਪੈਲੀ ਹੁੰਦੀ ਨਾ ਉਹ ਜੱਟ ਦੀ ਮਾਂ ਹੁੰਦੀ ਹੈ, ਪੈਲੀ ਵੇਚ ਦਾਂਗੇ।
ਓਹੋ, ਵੇਚਣ ਦੀ ਨੀ ਗੱਲ ਕੀਤੀ, ਬੰਦਾ ਗਹਿਣੇ ਗੁਣੇ ਕਰ ਦਿੰਦਾ ਵਾ। ਇੱਕ ਤੇ ਆਹ ਜੱਟਾਂ ਦੀ ਬੜੀ ਵਾਦੀ ਆ, ਪੈਲੀ ਜੱਟ ਦੀ ਮਾਂ ਹੁੰਦੀ, ਪੈਲੀ ਜੇ ਪੈਲੀ ਜੱਟ ਦੀ ਮਾਂ ਵਾ ਤੇ ਔਖੀ ਵੇਲੇ ਮਾਂ ਹੀ ਕੰਮ ਆਉਂਦੀ ਹੁੰਦੀ ਆ।
ਨਾ ਉਹਨੇ ਕੋਈ ਕੰਮ ਸਿੱਖਿਆ, ਨਾ ਗੱਲ ਨਾ ਬਾਤ। ਮੈਂ ਪੈਸੇ ਲਾਦਾ ਕੱਲ ਨੂੰ ਉੱਥੇ ਟਿਕੇ ਨਾ, ਲੋਕਾਂ ਦੇ ਮੁੰਡੇ ਵਾਪਸ ਆ ਜਾਂਦੇ, ਏਜੰਟ ਖਰਾਬ ਕਰਦੇ, ਅਸੀਂ ਫਸ ਗਏ, ਅਸੀਂ ਤਾਂ ਆ ਗਏ ਨਾ ਫਾਹੇ ਥੱਲੇ, ਮੁੜ ਕੇ ਗੂਠੇ ਲਾਉਂਦੇ ਫਿਰਾਂਗੇ ਅਸੀਂ।
ਓਹੋ, ਮੇਰੀ ਸੁਣ ਲੈ ਗੱਲ, ਫੇ ਤੂੰ ਪਤਾ ਕੀ ਕਹਿਣਾ ਵਾ? ਕਹਿਣਾ ਕੰਧੀ ਬਰੂਹੀ ਲਾ ਕੇ ਚੁਗਲੀਆਂ ਸੁਣਦੀ ਰਹਿੰਦੀ ਆ। ਤੇ ਪਾ
ਉਹ ਤੇ ਤੇਰੀ ਆਦਤ ਵਾ।
ਗੱਲ ਨਾ ਸੁਣੇ ਜਿਹੜੀ ਕਰਨ ਆਈ ਆ। ਭਾਜੀ ਦੀਦੀ ਨਾਲ ਸਲਾਹਾਂ ਕਰਨ ਡਿਆ ਸੀ, ਪਤਾ ਨੀ ਕੁੜੀ ਕੀ ਕਹਿਣ ਡੇ, ਦੋ ਲੱਖ ਲੱਗਣਾ, ਦੋ ਲੱਖ ਲੱਗਣਾ ਵਾ। ਇਹਦੋਂ ਪਹਿਲਾਂ ਵੀ ਉਹ ਕੋਈ ਸਲਾਹ ਕਰਨ ਤੇ ਤੂੰ ਜਾ ਕੇ ਪੈਸੇ ਮੰਗ ਲਾ, ਠੀਕ ਆ? ਉਹਨੂੰ ਕਹਿ ਵੀ ਮੈਨੂੰ ਇੰਨੇ ਪੈਸੇ ਚਾਹੀਦੇ, ਮੈਂ ਆਪਣਾ ਮੁੰਡਾ ਬਾਹਰ ਘੱਲਣਾ ਵਾ। ਵੇਖ ਆਪਣਾ ਪੁੱਤ ਸੈੱਟ ਹੋ ਜਾਊਗਾ। ਤੈਨੂੰ ਵੀ ਪਤਾ ਇੱਥੇ ਢਾਣੀਆਂ ਤੁਰੀਆਂ ਫਿਰਦੀਆਂ ਨਸ਼ੇ ਦੀਆਂ, ਹੇੜਾਂ ਹੀ ਤੁਰੀਆਂ ਫਿਰਦੀਆਂ ਮੁੰਡੇ ਦੀਆਂ। ਤੇ ਜੇ ਕੱਲ ਨੂੰ ਸਾਡਾ ਮੁੰਡਾ ਕਿਤੇ ਵਿਗੜ ਗਿਆ ਹੈ ਤੇ ਕਿਹਦਾ ਨੱਕ ਵੱਢਿਆ ਜਾਣਾ? ਸਾਰਿਆਂ ਦਾ। ਤੇ ਜੇ ਕਿਤੇ ਮੁੰਡਾ ਸਾਡਾ ਬਾਹਰ ਸੈੱਟ ਹੋ ਗਿਆ ਤੇ ਜਾ ਜਾ ਕਰ ਫਲਾਣੇ ਦਾ ਮੁੰਡਾ ਬਾਹਰ ਗਿਆ, ਉਹ ਤੇ ਇੰਨੇ ਡਾਲਰ ਘੱਲਦਾ, ਇੰਨੇ ਪੈਸੇ ਘੱਲਦਾ, ਐਡੀ ਕੋਠੀ ਪਾ ਲਈ, ਤੇ ਸੋਭਾ ਵੀ ਤੁਹਾਨੂੰ ਹੀ ਆਉਣੀ ਆ। ਹੈਂ, ਤੇ ਮੈਂ ਤੇ ਐ ਕਰਦੀ ਏ, ਮੁੰਡਾ ਬੜੇ ਤਰਲੇ ਲੈਣ ਡਿਆ ਈ, ਮੇਰੇ ਕੋ ਤੇ ਨਾ ਉਹਦਾ ਮੋਹ ਜਿਹਾ ਵੇਖਿਆ ਨਹੀਂ ਜਾਂਦਾ।
ਕੱਲ ਨੂੰ ਜੇ ਕੋਈ ਗਲਤੀ ਹੋਈ ਪੈਸੇ ਤਾਂ ਮੈਂ ਵੇਖ ਲੈਣਾ, ਪੁੱਛ ਲੈਣਾ ਵੀਰ ਨੂੰ, ਠੀਕ ਆ?
ਹਾਂ,
ਜੇ ਕੱਲ ਨੂੰ ਮੁੰਡਾ ਬਾਹਰੋਂ ਆ ਗਿਆ ਵਾਪਸ ਜਾਂ ਕੰਮ ਨਾ ਇੱਕ ਹੋਇਆ, ਇੱਥੇ ਤੇ ਕੁਛ ਕਰਦਾ ਨਹੀਂ, ਫੇਰ ਤੂੰ ਆਪਣਾ ਧਿਆਨ ਰੱਖੀ ਵੀ ਮੈਂ ਤੇ ਕੀ ਕਰਨਾ, ਠੀਕ ਆ?
ਉਹਦਾ ਤੂੰ ਕਮਲਾ ਹੀ ਆ, ਬਾਹਰ ਗਏ ਵੀ ਲੋਕੀ ਸੈੱਟ ਨਹੀਂ ਹੁੰਦੇ, ਹੁੰਦੇ ਆ।
ਉਹ ਬੜੇ ਬੜੇ ਮੋੜ ਆਉਂਦੇ ਆ, ਸਾਡੇ ਕੋਲ ਕੰਮ ਨਹੀਂ ਹੁੰਦਾ, ਇੱਥੇ ਕਿੰਨਾ ਕਰਦਾ ਕੰਮ ਮੇਰੇ ਨਾਲ।
ਨਹੀਂ ਵੇ ਏਦਾਂ ਨਾ ਕਰਿਆ ਕਰ, ਵਾਗਰੂ ਵਾਗਰੂ ਕਰ ਤੇ ਗੱਲ ਗੱਲ ਕਰ ਲਾ।
ਚੱਲ ਜਾ, ਕਰੂੰਗਾ ਗੱਲ, ਕਰ ਲੂੰਗਾ, ਜਾ।
ਆ ਜਾ ਆ ਜਾ ਛੇਤੀ।
ਆ ਗਿਆ ਉੱਥੇ ਪੜੋਲ ਇੱਕ ਦੋ ਹੋਰ ਲਗਾ ਲਾ ਲਾ।
ਆਹ
ਗੱਲ ਤਾਂ ਦਵਿੰਦਰ ਦੀ ਵੀ ਠੀਕ ਆ ਵੀ ਮੁੰਡਾ ਹੁਣ ਪਲੱਸ ਟੂ ਕਰ ਲਈ ਆ, ਇਹੀ ਟਾਈਮ ਹੱਥੋਂ ਨਿਕਲਣ ਡਿਆ ਵਾ, ਜੇ ਕਿਤੇ ਸੈੱਟ ਹੋ ਗਿਆ ਚਲੋ ਸਾਡੀ ਵੀ ਰੱਬ ਸੁਣ ਲੂਗਾ। ਪਰ ਦਵਿੰਦਰ ਤਾਂ ਸਾਲਾਂ ਮਾਰਦੀ ਬੜੀਆਂ ਤਗੜੀਆਂ, ਪੰਜ ਰੁਪਈਆਂ ਦੀ ਇਹ ਕਿੱਥੋਂ ਆਉਣੀ ਆ? ਜੇ ਜ਼ਮੀਨਾਂ ਗਹਿਣੇ ਪਾ ਕੇ ਕੱਲ੍ਹ ਨੂੰ ਉਹਨੇ ਕੰਮ ਨਾ ਕੀਤਾ, ਅਸੀਂ ਤਾਂ ਫਸ ਗਏ ਕਸੂਤੇ। ਚੱਲ ਇੱਕ ਵਾਰ ਵੀਰ ਨਾਲ ਗੱਲ ਕਰਕੇ ਵੇਖ ਹੀ ਲੈਣਾ ਕੀ ਕਹਿੰਦਾ ਵਾ। ਹਾਏ। ਵੀਰ ਪਏ ਜੇ?
ਆਹੋ ਆਹੋ। ਹੋਰ
ਬਸ ਠੀਕ ਆ। ਗੱਲ ਕਰਨੀ ਤੁਹਾਡੇ ਨਾਲ ਇੱਕ।
ਕਿਹੜੀ ਗੱਲ ਕਰਨੀ ਆ?
ਮੁੰਡੇ ਦਾ ਯਾਰ ਦੋਸਤ ਗਿਆ ਬਾਹਰ ਤੇ ਇਹ ਆਂਦਾ ਮੈਂ ਵੀ ਬਾਹਰ ਜਾਣਾ ਵਾ,
ਹਾਂ, ਅੱਛਾ,
ਤੇ ਦਵਿੰਦਰਾਂ ਦੀ ਨੂੰ ਵਧੀਆ ਦੇਸ਼ ਭੇਜ ਦਈਏ।
ਮੈਂ ਤੇ ਉਹਨੂੰ ਆਖਣ ਡਈ ਆ ਵੀ ਕੈਨੇਡਾ ਭੇਜੀਏ, ਜਾਂ ਕੈਨੇਡਾ ਤੇ ਜਾਂ ਇੰਗਲੈਂਡ। ਪਤਾ ਕੀ ਆ, ਚਾਰ ਪੈਸੇ ਬਣਨਗੇ ਤੇ ਸੋਭਾ ਜੱਗਦੀ, ਤੇ ਨਾਲੇ ਚਾਚੇ ਤਾਏ ਮਦਦ ਕਰਦੇ ਹੁੰਦੇ ਆ।
ਬਾਕੀ ਦੂਜੀ ਗੱਲ ਮੈਂ ਤੈਨੂੰ ਸਮਝਾਇਆ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ, ਪੰਜ ਰੁਪਈਆਂ ਦੀ ਲੱਗਣੀ।
ਉਹੀ ਉਹ ਉਹ- ਉਹੀ ਮੈਂ ਤੇਰੇ ਨਾਲ ਗੱਲ ਲੱਗਾ ਕਰਨ ਵੀ ਚਲੋ ਜਨਾਨੀਆਂ ਨੂੰ ਤੇ ਇੰਨਾ ਨਹੀਂ ਪਤਾ ਹੁੰਦਾ, ਤੈਨੂੰ ਤੇ ਸਾਰੀ ਘਰ ਦੀ ਕੰਡੀਸ਼ਨ ਦਾ ਪਤਾ ਨਾ।
ਹੂੰ ਹੂੰ
ਵੱਡੇ ਮੁਲਕਾਂ 'ਚ ਪੰਡ ਪੰਡਾਂ ਦੀਆਂ ਪੰਡਾਂ ਪੈਸਿਆਂ ਦੀਆਂ ਲੱਗਦੀਆਂ ਵਾ।
ਠੀਕ ਹੈ, ਚਾਲੀ ਚਾਲੀ ਤੀਹ ਤੀਹ ਲੱਖ ਰੁਪਈਆ ਮੰਗਦੇ ਏਜੰਟ।
ਇਹ ਤੇ ਗੱਲ ਇਹਨੂੰ ਸਮਝਾਈ ਆ, ਇਹ ਹੁਣ ਦੂਜੇ ਇਹ ਦੂਜੇ ਪਾਸੇ ਘੁੰਮਦੀ ਆ ਵੀ ਜ਼ਮੀਨ ਕਰਦੀ ਆ ਮਾੜੀ ਮੋਟੀ ਉਰੇ ਪਰੇ।
ਉਹ ਗੱਲ ਸੁਣ, ਤੇ ਜ਼ਮੀਨ ਸਾਡੇ ਕੋਲ ਹੈ ਕਿੰਨੀ ਕਾ, ਉਹ ਤੇ ਗਹਿਣੇ ਪਾਇਆ ਵੀ ਨਹੀਂ ਪੂਰੇ ਪੈਸੇ ਬਣਨੇ।
ਉਰੇ ਪੁਰੇ ਨਹੀਂ ਕਰ ਲੋ।
ਬਾਕੀ ਦੂਜੀ ਗੱਲ ਇਹਨੂੰ ਮੈਂ ਸਮਝਾਈ ਵੀ ਹੈਗੀ ਆ, ਚਲੋ ਮੈਂ ਇਹਦੇ ਨਾਲ ਸਹਿਮਤ ਆ, ਇਹ ਮਾਰਦੀ ਵੱਡੀਆਂ ਛਾਲਾਂ,
ਹਾਏ ਹਾਏ ਭਾਜੀ ਵੇਖੋ, ਚੱਲ ਵ- ਘਰ ਦਾ ਇਹੀ ਤੇ ਪੁੱਤ ਵਾ ਤੇ ਕੁੜੀ ਤੇ ਵਿਚਾਰੀ ਬਗਾਨੀ ਵਿਆਹੀ ਜਾਣੀ, ਆਪਣੇ ਘਰ ਚਲ ਜਾਣੀ ਤੇ ਕੱਲ ਨੂੰ ਕਿੰਨੇ ਪੁੱਛਣਾ ਸਾਨੂੰ ਗੌਰਵ ਨੇ। ਤੇ ਮੈਂ ਇਹ ਕਹਿਣ ਡਈ ਆ ਵੀ ਜੋ ਮਤਲਬ ਆਪਣਾ ਸੋਨਾ ਗਹਿਣਾ ਉਹ ਪੈਲੀ ਗਹਿਣੇ ਕਰ ਲੈਨੇ ਆ, ਕੋਈ ਰਿਸ਼ਤੇਦਾਰਾਂ ਕੋ ਫੜ ਲੈਨੇ, ਕੋ ਤੁਸੀਂ ਕਰੋ ਤੇ ਚੱਲ।
ਦਵਿੰਦਰ, ਪੈਲੀ ਅਸੀਂ ਪੂਰੀ ਵੀ ਗਹਿਣੇ ਪਾਤੀ ਨਾ, ਤਾਂ ਵੀ ਸਾਨੂੰ ਤੀਹ ਚਾਲੀ ਲੱਖ ਕਿਸੇ ਨੇ ਨਹੀਂ ਦੇਣਾ।
ਕਿਸੇ ਨੇ ਨਹੀਂ ਦੇਣਾ।
ਠੀਕ ਹੈ, ਤੈਨੂੰ ਗੱਲ ਦੱਸਾਂ, ਕੱਲ੍ਹ ਨੂੰ ਕੁੜੀ ਵੀ ਵਿਆਹੀ ਚੱਲ ਜਾਣੀ ਆ ਤੇ ਮੁੰਡਾ ਅਸੀਂ ਬਾਹਰ ਭੇਜ ਦਈਏ ਤੇ ਚਾਰ ਤੇ ਅਸੀਂ ਜਾਣੇ ਆ ਤੇ ਇੱਕ ਦੂਜੇ ਦੇ ਮੂੰਹ ਵੇਖਿਆ ਕਰਾਂਗੇ। ਉਹ ਕੱਲਾ ਕੱਲਾ ਸਾਡਾ ਮੁੰਡਾ, ਮੇਰੀ ਮੰਨੋ ਤੇ ਇੱਥੇ ਹੀ ਰਹਿਣ ਦੀਏ, ਇੱਥੇ ਇਹਨੂੰ ਕੰਮ ਕੁੰਮ ਕੋਈ ਖੋਲ੍ਹ ਦਈਏ। ਸਾਡੇ ਕੋਲ ਜਿੰਨੇ ਪੈਸੇ ਵੱਡਿਆਂ ਦੇਸਾਂ ਵਾਲੀਆਂ ਛਾਲਾਂ ਨਹੀਂ ਉਹ ਮਾਰੀਆਂ ਜਾਣੀਆਂ।
ਲੈ ਭਾਜੀ ਆਹ ਕਿੱਦਾਂ ਦੀ ਗੱਲ ਕਰਤੀ ਆ? ਹੁਣ ਇੱਥੇ ਰੌਣਕ ਦਾ ਕਰਕੇ ਤੇ ਮੁੰਡਾ ਮੈਂ ਘਰ ਹੀ ਬਾਹਰ ਛੱਡਾਂ, ਉਹਨੂੰ ਕਿਤੇ ਬਿਲੇ ਨਾ ਲਾਵਾਂ ਵੀ ਕੋਈ ਕੰਮ ਕਾਰ ਕਰੇ, ਬਾਹਰ ਜਾਊਗਾ ਕਿਤੇ ਬਾਹਰ ਵਾਲੇ ਵੱਜਾਂਗੇ, ਬਾਹਰ ਦੀਆਂ ਟੋਫੀਆਂ ਖਾਵਾਂਗੇ, ਸੌ ਸਮਾਨ ਆਉਂਦਾ ਪਰਸ।
ਮੇਰੀ ਸੁਣ ਗੱਲ ਦਵਿੰਦਰ, ਵੇਖ ਆਂਢੀ ਗੁਆਂਢੀ ਵੇਖੇ ਅਸੀਂ, ਕੋਈ ਕੰਮ ਉਹਨੇ ਸਿੱਖਿਆ ਨਹੀਂ ਹੈਂ। ਜੇ ਤੈਨੂੰ ਮੈਂ ਇਹਨਾਂ ਨੂੰ ਕਹਿੰਦਾ ਕੰਮ ਤੇ ਲਾ ਦੇ, ਕੋਈ ਕੰਮ ਸਿੱਖਿਆ ਹੋਵੇ ਤੇ ਉੱਥੇ ਜਾ ਕੇ ਕੰਮ ਦਾ ਸਚਾਰਾ ਹੱਥਾਂ ਦਾ ਹੋਊਗਾ ਕਰੂਗਾ ਹੈਂ। ਇੱਥੇ ਵੇਖੇ ਨਾ ਇੱਕ ਦੋ ਮੁੰਡੇ ਕੰਮ ਸਿੱਖੇ ਨਹੀਂ ਗਏ, ਬਾਹਰੋਂ ਵਾਪਸ ਆ ਗਏ, ਪੈਸੇ ਵੀ ਮਰ ਗਏ, ਫੇਰ ਮੁੜ ਕੇ ਹੱਥ ਚ ਆਹ ਛੱਡ ਕੇ ਆਹ ਚਟਣੀਆਂ ਹਰਕਾਂ। ਤੂੰ ਮੇਰੀ ਗੱਲ ਮੰਨ ਲਾ।
ਉਹ ਚੱਲ ਤੁਹਾਡੀ ਮਰਜ਼ੀ ਜੋ ਮਰਜ਼ੀ ਕਰੋ।
ਉਹ ਮੈਂ ਚੱਲ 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 ਨਹੀਂ, ਹੋਰ ਗੱਲ ਸੁਣ,
ਹਾਂ ਮੈਂ ਤੇ ਗੱਲ ਕਰਦੀ ਆ ਤੇ ਫਿਰ ਮੈਂ ਬੁਰੀ।
ਮੇਰੀ ਗੱਲ ਸੁਣ, ਇਹਨੂੰ ਸਮਝਾ। ਜਨਾਨੀਆਂ ਇਦਾਂ ਹੀ ਕਰਦੀਆਂ ਹੁੰਦੀਆਂ। ਦੁਬਈ ਜਾਂ ਕੁਵੈਤ, ਮਲੇਸ਼ੀਆ ਬੜੇ ਛੋਟੇ ਛੋਟੇ ਦੇਸ਼ ਆ, ਸੋਹਣੀ ਕਮਾਈ ਹੁੰਦੀ ਆ ਜਿੰਨੇ ਕਾ ਉੱਥੋਂ ਬੰਦਾ ਨਾਲੇ ਪੱਕਾ ਵੀ ਆ, ਹਰ ਸਾਲ ਬਾਅਦ ਛੁੱਟੀ ਆ ਜਾਂਦਾ ਆਰਾਮ ਨਾਲ।
ਇਹਨੂੰ ਪਤਾ ਨਹੀਂ ਕਿੰਨੇ ਮੱਤ ਦੇਤੀ ਕੈਨੇਡਾ ਘੱਲਣਾ, ਇੰਨੇ ਪੈਸੇ ਕਿੱਥੋਂ ਵੀਰ ਲਿਆਵਾਂਗੇ ਅਸੀਂ? ਅਸੀਂ ਤੇ ਆਪਣਾ ਵੇਚ ਕੇ ਨਹੀਂ ਪੈਸੇ ਪੂਰੇ ਹੋਣੇ।
ਗੱਲ ਪਤਾ ਕੀ ਆ,
ਅੱਛਾ ਮੈਂ ਤੇ ਮੁੰਡਾ ਆਪਣਾ ਬਾਹਰ ਘੱਲਣਾ ਹੀ ਘੱਲਣਾ ਵਾ, ਉਹ ਤੈਨੂੰ ਵੇਚ ਕੇ ਕੀ ਘੱਲਣਾ ਵਾ? ਤੇਰੀ ਤੇ ਕਿਸੇ ਨੇ ਜਵਾਨੀ ਨਹੀਂ ਦੇਣੀ, ਗੱਲਾਂ ਹੀ ਆਉਂਦੀਆਂ ਨਾ।
ਆਪਣੇ ਪੇਕਿਆਂ ਕੋਲ ਮੰਗ ਲਾ ਜਿੱਥੇ ਦਿੱਤੇ ਆ।
ਪੇਕੇ ਮੇਰੇ ਦਿੰਦੇ ਹੀ ਆ, ਦੇਣ ਜੋਗੇ ਹੈਗੇ ਆ ਤੇ ਦਿੰਦੇ ਆ, ਤੇਰੇ ਪਿਛਲੇ ਬੜਾ ਦੇਣ ਡਏ ਆ, ਗੱਲਾਂ ਕਰਦਾ ਮੈਂ।
ਓਏ ਆਪਸ ਵਿੱਚ ਲੜੋ ਨਾ। ਮੈਂ ਇਹ ਗੱਲ ਕਹਿੰਦਾ ਵਾਂ ਵੀ ਕੋਈ ਗੱਲ ਨਹੀਂ, ਚੰਗੇ ਦੇਸ਼ ਵੀ ਭੇਜ ਦਾਂਗੇ, ਕਮਾਈ ਕਰੂਗਾ ਮੁੰਡਾ ਨਿੱਕੇ ਦੇਸ਼, ਪਹਿਲਾਂ ਪੈਸੇ ਇਕੱਠੇ ਕਰ ਲੂਗਾ ਤੇ ਕੈਨੇਡਾ ਵੀ ਭੇਜ ਦਾਂਗੇ।
ਅੱਗੇ ਮੁੰਡੇ ਨੇ ਬਹੁਤ ਵਧੀਆ ਚੰਦ ਚਾੜੇ ਆ, ਮੈਨੂੰ ਤਾਂ ਖਿਝ ਆਉਂਦੀ ਉਹਨਾਂ ਗੱਲਾਂ ਤੋਂ ਹੀ।
ਹੁਣ ਲੜਾਈ ਨਾ ਕਰ ਲਵੀਂ ਘਰ ਵਿੱਚ।
ਕੀ ਕਰਨ ਡਏ ਜੀ?
ਕੁਛ ਨੀ, ਪਰਚੀ ਜਿਹੀ ਸੀ ਇੱਕ ਲੱਭਣ ਹੀ ਨਹੀਂ ਡਈ ਕਿਤੇ।
ਅੱਛਾ ਮੈਂ ਕਹਿਣ ਡਈ ਹਾਂ, ਗੋਰੇ ਦਾ ਦੋਸਤ ਨਹੀਂ ਆਉਂਦਾ ਹੁੰਦਾ ਸੋਹਣਾ ਜਿਹਾ,
ਕਿਹੜਾ?
ਗੋਲੂ ਗੋਲੂ ਕਹਿੰਦੇ ਉਹਨੂੰ।
ਬਾਠਲਾਂ ਦਾ ਮੁੰਡਾ?
ਹਾਂਜੀ, ਤੇ ਉਹ ਸੁਣਨ ਚ ਆਇਆ ਸੀ ਬਾਹਰ ਚਲ ਗਿਆ ਈ ਓ।
ਹਾਂ।
ਕਿਸਮਤ ਵੇਖ ਲੈ ਨਿਆਣਿਆਂ ਦੀ, ਤੇ ਲੋਕੀ ਪੈਸੇ ਵੀ ਲਾ ਲੈਂਦੇ ਈ ਓ।
ਤੇ
ਬਾਹਰ ਦੇ ਮੁਲਕ ਉਦਾਂ ਹੀ ਦੁਨੀਆ ਆ ਭੱਜੀ ਜਾਂਦੀ, ਜਿੱਦਾਂ ਇੱਥੇ ਕੋਈ ਕੰਮ ਨਹੀਂ ਹੈਗਾ।
ਨਹੀਂ ਨਹੀਂ, ਬਾਹਰ ਤੇ ਬਾਹਰ ਹੀ ਆ। ਤੇ ਆਹ ਵੇਖ ਲਾ, ਮੈਂ ਹੁਣ ਗੱਲ ਕੀਤੀ ਸੀ ਵੀ ਜੋਬਨ ਨਾਲ ਵੀ ਚੱਲ ਥੋੜੇ ਬਹੁਤੇ ਪੈਸੇ ਭਾਜੀ ਹੁਣੀ ਪਾ ਦਿੰਦੇ ਤੁਸੀਂ, ਵੀ ਮੁੰਡਾ ਕੱਲਾ ਕੱਲਾ ਤੇ ਆਪਣਾ ਮੁੰਡਾ ਵਾ ਹੈ, ਤੇ ਜਿੱਦ ਜੀ ਕਰਨ ਡਿਆ ਈ ਬੜੀ, ਤੇ ਤੈਨੂੰ ਪਤਾ ਆਹੋ, ਤੇ ਤੈਨੂੰ ਪਤਾ ਜੇ ਕੱਲ ਅੱਜ ਕੱਲ ਬੱਚਿਆਂ ਦੀ ਮੰਨੋ ਨਾ, ਤੇ ਮੈਨੂੰ ਤੇ ਇਹੋ ਡਰ ਹੁੰਦਾ ਕਿਤੇ ਕੋਈ ਘਰ ਕੁਰ ਨਾ ਲਵੇ, ਤੇ ਡਰਾਵੇ ਦੇਣ ਡਿਆ ਵੀ ਮੈਂ ਜਾਣਾ ਹੀ ਜਾਣਾ ਵਾ।
ਹੂੰ ਹੂੰ ਗੌਰਵ? ਅੱਛਾ, ਕਹਿੰਦਾ ਬਾਹਰ ਜਾਣਾ ਵਾ?
ਆਹੋ ਤੇ ਕਿਉਂ?
ਵੇਖ ਲਾ ਦਵਿੰਦਰ, ਕੱਲਾ ਕੱਲਾ ਵਾ। ਜਦੋਂ ਅਸੀਂ ਬੱਚੇ ਬਾਹਰ ਭੇਜ ਦਿੰਦੇ ਆ ਨਾ, ਉੱਥੇ ਹੀ ਸੈੱਟ ਹੋ ਜਾਂਦੇ ਆ, ਮੁੜ ਕੇ ਪਿੱਛੇ ਨਹੀਂ ਆਉਂਦੇ, ਫਿਰ ਫੈਮਲੀਆਂ ਵੀ ਲੈ ਜਾਂਦੇ। ਮੰਨ ਲਾ ਅਸੀਂ ਗੌਰਵ ਨੂੰ ਅੱਜ ਬਾਹਰ ਘਲਾ ਦਿੰਦੇ ਆ ਤੇ ਕੱਲ ਨੂੰ ਉਹਨੇ ਆਪਣਾ ਪਰਿਵਾਰ ਵੀ ਤੇ ਖੜਨਾ ਵਾ, ਤੇ ਅਸੀਂ ਸਾਰੇ ਕੀ ਕਰਾਂਗੇ?
ਸਿਆਣੇ ਕਹਿੰਦੇ ਆ ਨਾ ਵੀ ਪੰਜੇ ਉਂਗਲਾਂ ਬਰੋਬਰ ਨਹੀਂ ਹੁੰਦੀਆਂ, ਸਾਰੇ ਧੀਆਂ ਪੁੱਤ ਇੱਕੋ ਜਿਹੇ ਨਹੀਂ ਹੁੰਦੇ। ਮੇਰਾ ਪੁੱਤ ਤੇ ਮੇਰੇ ਤੋਂ ਜਾਨ ਮਾਰਦਾ, ਇੱਕ ਪਲ ਨਹੀਂ ਰਹਿੰਦਾ, ਤੇ ਤਾਈ ਤਾਈ ਕਰਦਾ ਈ, ਤੇਰੇ ਨਾਲ ਮੋਹ ਬੜਾ ਕਰਦਾ। ਕਿਸੇ ਵੇਲੇ ਮੈਂ ਕੋਈ ਗੱਲ ਵੀ ਕਰ ਜੇ ਨਾ ਉਨੀ ਕੀ ਤੇ ਕਰੂਗਾ ਇਦਾਂ। ਤੇ ਮੈਂ ਕਹਿਣ ਡਈ ਹਾਂ ਦੀਦੀ ਰਲ ਮਿਲ ਕੇ ਘਲਾ ਦਈਏ ਬਾਹਰ, ਹੈਂ, ਕੱਲ ਨੂੰ ਸਾਡਾ ਆਪਣਾ ਬੁਢੇਪੇ ਦਾ ਸਹਾਰਾ ਬਣੂ, ਜਦੋਂ ਆਪਾਂ ਬੁੱਢੇ ਹੋ ਜਾਣਾ, ਬਾਹਰੋਂ ਆਊ ਸਾਡੇ ਨਾਲ ਕੋਈ ਪੈਸੇ ਜਮ੍ਹਾਂ ਕਰਾਊ, ਕੁਛ ਤੁਹਾਡੇ ਨਾਲ ਕੁਛ ਸਾਡੇ ਨਾਲ, ਐਸ਼ ਕਰਾਂਗੇ। ਆ ਜਾਣਾ ਬਾਹਰੋਂ ਮੁੜ ਕੇ ਉਹਨੇ ਕਿ ਪੱਕਾ ਹੋ ਕੇ ਆ ਜਾ ਕਰਨਾ ਵਾ। ਤੇ
ਵੇਖ ਲਾ, ਉਹਦਾ ਮੈਨੂੰ ਤੇ ਬਾਹਰ ਦੇ ਨਾਂ 'ਚ ਹੋਰ ਤਰ੍ਹਾਂ ਹੁੰਦਾ, ਜੀ ਜਿਹਾ ਨਹੀਂ ਕਰਦਾ।
ਹਾਏ ਨਾ ਹੋਰ ਤਾਂ ਨਾ ਕਰ, ਮੈਨੂੰ ਪਤਾ ਵਾ ਤੇਰਾ ਮੋਹ ਹੀ ਬੜਾ ਗੌਰਵ ਨਾ, ਮੈਂ ਮੰਨਦੀ ਆ, ਪਰ ਦੀਦੀ ਵੇਖ ਲਾ ਮੈਂ ਤੇ ਨਾ ਤੇਰੇ ਲਈ ਤਰਲ ਮਿੰਨਤਾਂ ਹੀ ਆ ਵੀ ਚੱਲ ਮਿੰਨਤ ਤਰਲਾ ਕਰਨ ਡਈ ਵੀ ਚੱਲ ਕੋਈ ਨੀ।
ਜੋਬਨ ਨਾਲ ਗੱਲ ਕੀਤੀ?
ਆਹੋ ਕੀਤੀ ਤੇ ਜੋਬਨ ਨਾਲ ਵੀ ਆ।
ਕੀ ਕਹਿੰਦਾ?
ਤੇ ਜੋਬਨ ਨੇ ਭਾਜੀ ਨੂੰ ਪੁੱਛਿਆ, ਮੈਂ ਉੱਥੋਂ ਆਈ ਬਾਹਰੋਂ ਹੀ, ਤੇ ਭਾਜੀ ਆਂਦੇ ਆ ਇਹਦੇ ਪੂਰੇ ਨਹੀਂ ਹੋਣੇ ਪੈਸੇ, ਉੱਥੇ ਰਕਮਾਂ ਬੜੀਆਂ ਲੱਗਦੀਆਂ।
ਨਹੀਂ, ਭੇਜਣਾ ਕਿੱਥੇ ਆ?
ਕੈਨੇਡਾ ਜਾਂ ਇੰਗਲੈਂਡ ਜਾਂ ਕੈਨੇਡਾ।
ਪਰ ਦਵਿੰਦਰ, ਇਹੋ ਜਿਹੇ ਮੁਲਕ ਵਾਸਤੇ ਤੇ ਪੈਸੇ ਬਹੁਤ ਜ਼ਿਆਦਾ ਚਾਹੀਦੇ ਆ, ਤੇ ਤੈਨੂੰ ਤੇ ਪਤਾ ਇੰਨੀ ਤੇ ਸਾਡੀ ਹੈਸੀਅਤ ਨਹੀਂ ਆ।
ਹਾਂ ਕੋਈ ਨਹੀਂ, ਰਿਸ਼ਤੇਦਾਰਾਂ ਕੋ ਫੜ ਲਾਂਗੇ, ਲਾ ਦਾਂਗੇ।
ਵੇ ਦਵਿੰਦਰ, ਜੇ ਲੱਖ ਦੋ ਲੱਖ ਥੁੜਦਾ ਹੋਵੇ ਨਾ ਜਾਂ ਘੱਟ ਹੋਵੇ ਤੇ ਭੈਣ ਭਰਾਵਾਂ ਕੋਲ ਫੜ ਵੀ ਲਈਦਾ ਵਾ। ਕੈਨੇਡਾ ਜਾਣ ਵਾਸਤੇ ਘੱਟੋ ਘੱਟ ਤੀਹ ਲੱਖ ਰੁਪਈਆ ਮੰਨ ਕੇ ਚੱਲ ਤੂੰ, ਅਜੇ ਵੱਧ ਜਾਣ ਜਾਂ ਘੱਟ ਜਾਣ ਗੱਲ ਵੱਖਰੀ ਆ,
ਕੀ ਕਰਾਂ, ਗਰਕ ਜਾਣਾ ਪਿਆ ਹੀ ਵੱਡੇ ਮੁਲਕ ਦੇ ਖਹਿੜੇ ਪਿਆ ਵਾ, ਤੇ ਜੇ ਚੱਲ ਨਿੱਕੇ ਮੋਟੇ ਮੰਨਦਾ ਵਾ ਨਾ ਤੇ ਫਿਰ ਤੁਹਾਨੂੰ ਮਸਲਾ ਕਰਕੇ ਦੱਸ ਦਿੰਨੀ ਆ।
ਪਰ ਤੀਹ ਲੱਖ ਰੁਪਈਆ ਅਸੀਂ ਕਿੱਥੋਂ ਲਾਵਾਂਗੇ?
ਤੇ ਆ ਜਿਹੜੇ ਨਿੱਕੇ ਨਿੱਕੇ ਮੁਲਕ ਆ ਇਹ ਨਾ ਕਿੰਨਾ ਕੁ ਲੱਗਦਾ ਉੱਥੇ?
ਹਾਂ, ਉੱਥੇ ਭੇਜੋ, ਛੋਟੇ ਮੁਲਕ 'ਚ ਭੇਜੋ ਇਹਨੂੰ, ਵੇਖੋ ਇਹ ਰਹਿੰਦਾ ਵਾ, ਕਮਾਈ ਕਰਦਾ ਵਾ। ਜੇ ਕਮਾਈ ਕਰੂਗਾ ਸੋਹਣੀ, ਫਿਰ ਕੁਛ ਆਪਾਂ ਪਾਵਾਂਗੇ, ਕੁਛ ਆਪਣੀ ਕਮਾਈ ਵਿੱਚ ਪਾਵੇ ਤੇ ਫੇਰ ਜਾਵੇ, ਤੇ ਫਿਰ ਗੱਲ ਵੱਖਰੀ।
ਨਹੀਂ
ਨਾਲੇ ਸਾਨੂੰ ਵੀ ਪਤਾ ਲੱਗ ਜੂ ਇਹਦਾ ਮਨ ਲੱਗਦਾ, ਮਨ ਮਾਰ ਕੇ ਕਮਾਈ ਕਰਦਾ ਵਾ।
ਉਹਦਾ ਮੈਨੂੰ ਤੇ ਪਤਾ ਪੁਤਾ ਨਹੀਂ ਆ ਇਦਾਂ ਦੇਸਾਂ ਬਾਰੇ ਵੀ ਕਿੰਨੇ ਕੁ ਲੱਗ ਜਾਂਦੇ ਆ ਨਿੱਕੇ ਨਿੱਕੇ ਦੇਸਾਂ 'ਚ ਜਿਹੜੇ ਦੇਸ ਆ ਥੋੜੇ ਕਿੰਨੇ ਕੁ ਵੀ?
ਇਹਨਾਂ 'ਚ ਥੋੜੇ ਹੀ ਲੱਗਦੇ, ਦੋ ਲੱਖ ਤਿੰਨ ਲੱਖ ਇੰਨੇ ਕੁ 'ਚ ਚੱਲ ਜਾਂਦਾ ਬੰਦਾ।
ਅੱਛਾ ਚੱਲ ਕੋਈ ਨਹੀਂ, ਗੌਰਵ ਨਾਲ ਕਰ ਲੈਣੀ ਗੱਲ, ਨਿਆਣਾ ਵਾ ਨਾ ਉਹ ਤੇ, ਹੁਣ ਉਹਨਾਂ ਦੀ ਜ਼ਮੀਨ ਜਾਇਦਾਦ ਵੀ ਬੜੀ ਓ ਤੇ ਚੱਲ ਤੂੰ ਕੋਈ ਨਹੀਂ।
ਆਹੋ ਵੇ ਦਵਿੰਦਰ, ਗੌਰਵ ਬਾਹਰ ਕਮਾਈ ਬੜ- ਕਰੇ, ਸਾਡੇ ਤੋਂ ਵੱਧ ਖੁਸ਼ੀ ਹੋਰ ਕਿਹਨੂੰ ਹੋਣੀ ਆ?
ਜੇ
ਪਰ ਗੱਲ ਤੇ ਇਹ ਆ ਨਾ ਵੀ ਕੰਮ ਬਣਦੀ, ਛੋਟੇ ਬੰਮ- ਕੰਮ ਤੋਂ ਚੱਲੋ, ਫਿਰ ਉਹਨੂੰ ਹੌਲੀ ਹੌਲੀ ਵਧਾਓ। ਇੱਕ ਯਕਦਮ ਜੇ ਕਹੋ ਜ਼ਿਆਦੇ ਇੰਨੇ ਪੈਸੇ ਸਾਡੇ ਕੋਲੋਂ ਨਹੀਂ ਨਿਕਲਣੇ।
ਨਿਆਣਾ ਵਾ ਨਾ, ਨਿਆਣੇ ਵੱਲ ਵੇਖ ਕੇ, ਉਹ ਮੁੰਡੇ ਵੱਲ ਵੇਖ ਕੇ ਉਹਨੂੰ ਰੀਝ ਆਈ ਵੀ ਉਹ ਬਾਹਰ ਚੱਲ ਗਿਆ ਹੈ। ਉਹਨਾਂ ਲਾ ਵੀ ਦਿੱਤੇ, ਉਹਨਾਂ ਦੀ ਤੇ ਪੈਲੀ ਵੀ ਬਥੇਰੀ ਦੱਸਦੇ ਆ। ਤੇ ਮੈਂ ਤੇ ਆਖਣ ਡਈ ਵੀ ਚੱਲ ਆਪਣੀ ਪੈਲੀ ਤੇ ਵੀ ਕਰ ਲੈਂਦੇ ਕੁਛ ਤੇ ਚੱਲ ਮੁੰਡਾ ਬਾਹਰ ਚੱਲ ਜਾਂਦਾ। ਮੈਂ ਤਾਂ ਹੀ ਤੇਰੇ ਨਾਲ ਆਈ ਹਾਂ ਗੱਲ ਕਰਨ, ਚਲੋ ਵੇਖ ਲੈਨੀ ਆ।
ਜਿੱਥੋਂ ਤੂੰ ਬੋਲਨੀ ਮੈਨੂੰ ਸਾਰਾ ਪਤਾ। ਜ਼ਮੀਨ ਆਪਣੇ ਕੋਲ ਕਿੰਨੀ ਕਾ ਜਿਹੜੀ ਗਹਿਣੇ ਧਰ ਕੇ ਤੇ ਸਾਨੂੰ ਕਿਸੇ ਨੇ ਪੱਚੀ ਤੀਹ ਲੱਖ ਰੁਪਈਆ ਦੇ ਦੇਣਾ? ਘਰ ਦੀ ਰੋਜੀ ਰੋਟੀ ਚੱਲਣ ਡਈ ਆ, ਇੰਨਾ ਥੋੜਾ।
ਘਰ ਐ ਮੂੰਹ ਬੰਦ, ਪਾਣੀ ਤੇ ਅੱਗੇ ਬੜਾ ਝੋਨਿਆਂ 'ਚ।
ਚੱਲ ਠੀਕ ਆ, ਮੀਂਹ ਬਥੇਰਾ ਪੈਣ ਡਿਆ ਵਾ ਜੇ।
ਆਹੋ ਆਹੋ। ਕੀ ਆ?
ਉਰੇ ਆ ਹਾਏ ਨਖੱਤ, ਉਰੇ ਆ ਜਾ, ਉੱਥੇ ਕੀ ਹੈਗੀ ਆ, ਇੱਧਰ ਆ, ਇੱਥੇ ਬਹਿ।
ਹਾਂ, ਪੈਰ ਪੂਰ ਤੇ ਧੋ ਲੈਂਦੇ ਮੈਨੂੰ ਹੱਥ ਉੱਤੇ ਯਾਰ, ਬ- ਬੱਬੀ ਤੋਂ ਆਇਆ ਵਾਂ।
ਧੁੱਪ ਜਾਂਦੇ ਆ। ਮੇਰੀ ਗੱਲ ਸੁਣ ਆ, ਤੂੰ ਕੀ ਵੱਡੇ ਮੁਲਕ ਦਾ ਟੋ ਲਾ ਲਿਆ ਵਾ, ਦੋੜਾ ਚੁੱਕ ਲਿਆ, ਮੈਂ ਵੱਡੇ ਮੁਲਕ ਜਾਣਾ। ਭਰਾਵਾ ਮੈਨੂੰ ਤੇ ਪਤਾ ਹੀ ਨਹੀਂ ਸੀ ਵੀ ਵੱਡੇ ਮੁਲਕਾਂ 'ਚ ਇੰਨੇ ਪੈਸੇ ਲੱਗਦੇ ਆ। ਹੈਂ
ਤੇ ਪੈਸੇ ਲੱਗਦੇ ਤਾਂ ਹੀ ਆਉਂਦੇ ਆ।
ਤੂੰ ਤੇ ਮੁੰਡੇ ਦੇ ਮਗਰ ਹੀ।
ਹੋਰ ਕਿਹੜਾ ਮੈਂ ਅਹ, ਇੱਥੇ ਜ- ਅੰਮ੍ਰਿਤਸਰ ਨੂੰ ਜਾਣਾ ਵਾ।
ਮੇਰੀ ਗੱਲ ਸੁਣ, ਉਹ ਤੀਹ ਪੈਂਤੀ ਲੱਖ ਕਹਿਣ ਡੇ ਈ ਓ
ਤੇ ਆਹੋ, ਇੰਨੇ ਲੱਗਦੇ ਆ।
ਤੇ ਕਿੱਥੋਂ ਲਾਉਣੇ ਆ?
ਦੱਸਿਆ ਤਾਂ ਹੈਗਾ ਜ਼ਮੀਨ ਤੇ।
ਜ਼ਮੀਨ ਤੇ ਵੀ ਨਹੀਂ ਇੰਨੇ ਮਿਲਣੇ ਆਂਦਾ ਥੋੜੀ ਜਿਹੀ।
ਤੇ ਫਿਰ ਵੇਚ ਦੋ।
ਹਾਏ ਨਹੀਂ ਮੈਂ ਮਰ ਜਾਂ ਜੇ ਜ਼ਮੀਨ ਵੇਚਤੀ ਆ ਰਾਸ਼ਨ ਜਿਹੜਾ ਖਾਣ ਡੇ।
ਇੱਕ ਕਿੱਲਾ ਵੇਚੋਗੇ ਤੇ ਤੁਹਾਨੂੰ ਦੋ ਬਣਾ ਕੇ ਦਊਂਗਾ, ਇਹ ਵੀ ਸੋਚ ਨਾ।
ਉਹ ਨਹੀਂ ਉਹ ਮੰਨਣ ਡੇ, ਫਿਰ ਤਾਏ ਤੇਰੇ ਨਾਲ ਵੀ ਗੱਲ ਕੀਤੀ ਉਹ ਤੇ ਭਾਈ ਵਾਰ ਨੂੰ ਤਲਵਾਰਾਂ ਮਾਰਦੇ।
ਨਹੀਂ ਮੰਨਦੇ ਤੇ ਮੈਂ ਫਿਰ ਘਰੋਂ ਨਿਕਲ ਜਾਣਾ ਵਾ।
ਮੇਰੀ ਗੱਲ ਸੁਣ ਪੁੱਤ, ਵੀ ਵੀ ਪੁੱਤ ਆ ਸਿੰਗਾਪੁਰ ਚੱਲ ਜਾ,
ਨਹੀਂ ਮੇਰਾ ਕੁਛ ਕਰਨਾ ਤੁਸੀਂ ਹਾਲ ਤੇ। ਮੈਂ ਘੁੰਮਣ ਜਾਣਾ ਵਾ, ਦਿਮਾਗ ਨਾ ਮੇਰਾ ਖਰਾਬ ਕਰ, ਤੈਨੂੰ ਪਤਾ ਪਤਾ ਕੁਛ।
ਦੁਬਈ ਦੁਬਈ ਚੱਲ ਜਾ ਫਿਰ।
ਉਹ ਚੰਗਾ, ਕਿਹੜਾ ਉੱਥੇ ਜਾ ਕੇ ਦਿਹਾੜੀਆਂ ਕਰੇ, ਗਰਮੀ ਪਤਾ ਕਿੰਨੀ ਦੁਬਈ 'ਚ, ਤੇ ਪੈਸੇ ਵੀ ਕੁਛ ਨਹੀਂ ਬਣਦੇ।
ਫਿਰ ਉੱਥੇ ਚੱਲ ਜਾਵੇ, ਉੱਥੇ ਜਿਹੜੇ ਮੁਲਕਾਂ ਦੇ ਹੁੰਦੇ ਆ ਆ ਲਮੇ ਲਮੇਚ ਲਮੇ ਹਾਂ।
ਮਲੇਸ਼ੀਆ? ਮੈਂ ਨਹੀਂ ਜਾਂਦਾ ਉੱਥੇ, ਸਿੱਧੀ ਜੀ ਗੱਲ ਆ। ਜੇ ਬਹੁਤੀ ਗੱਲ ਆ ਨਾ, ਇਟਲੀ ਜਾਂ ਸਪੇਨ ਦਾ ਲਾ ਦੋ।
ਸਪੇਨ ਵੀ ਦੇਸ ਆ?
ਆਹੋ, ਹੋਰ ਕੀ ਆ।
ਕਿੰਨੇ ਲੱਗਦੇ ਉੱਥੇ?
ਲੱਗ ਜਾਂਦਾ ਬਾਰਾਂ ਤੇਰਾਂ ਲੱਖ ਰੁਪਈਆ।
ਹਾਏ ਫੇਰ ਉੱਥੇ ਗੱਲ ਵੀ ਨਾ ਮਨ।
ਤੇ ਹੁਣ ਇੰਨੇ ਕੁ ਤੇ ਲਾਓ, ਦੁਬਈ ਦੁਬਈ ਵਾਲੀ ਗੱਲ ਫਿਰ ਭੁੱਲ ਜਾਓ।
ਉਦੋਂ ਮੈਂ ਤੇਰੀ ਤਾਈ ਦੇ ਮਗਰ ਮਗਰ ਘੁੰਮ, ਤੂੰ ਵੀ ਤਾਈ ਮੇਰੀ ਤਾਈ ਤਾਇਆ। ਪਤਾ ਕੀ ਆ, ਆਂਦੇ ਹੁੰਦੇ ਆ ਲੋੜ ਪੈਣ ਤੇ ਨਾ ਗਧੇ ਨੂੰ ਬਾਪ ਬਣਾਉਣਾ ਪੈਂਦਾ ਵਾ, ਤੇ ਤੂੰ ਤਰਲਾ ਮਿੰਨਤ ਕਰ ਤੇ ਕੀ ਪਤਾ ਉਹਨਾਂ ਦਾ ਮੋਹ ਜਾਗ ਹੀ ਆਵੇ। ਸਵੇਰੇ ਸਲਾਹਾਂ ਕਰਨ ਡਏ ਸੀ ਦੋ ਲੱਖ ਕੁੜੀ ਨੂੰ ਪਤਾ ਨਹੀਂ ਕਿੱਥੇ, ਮੈਨੂੰ ਤਾਂ ਲੱਗਦਾ ਕੋਈ ਨੌਕਰੀ ਨਾਕਰੀ ਤੇ ਨਹੀਂ ਮਿਲ ਗਈ। ਮੇਰਾ ਤਾਂ ਨਾ ਬੀਪੀ ਜਿਹਾ ਵੀ ਲੋ ਹੋ ਗਿਆ ਟੈਨਸ਼ਨ।
ਆ ਉੱਤੇ ਦੋ ਲੱਖ ਲਾਉਣਾ ਇੰਨਾ।
ਹੁਣ ਉਹਦਾ ਕੁੱਤੇ ਲਾਏ ਤੇ ਕੀ ਫਾਇਦਾ?
ਆਹੋ ਬਗ
ਉਹਨੇ ਕੱਲ ਨੂੰ ਵਿਆਹ ਕੇ ਆਪਣੇ ਘਰ ਜਾਣਾ, ਇਹਨਾਂ ਨੂੰ ਕੀ ਦੇਣਾ ਉਹਨੇ ਟਿੱਡੀਆਂ?
ਬਗਾਨ ਕੀ ਪਤਾ ਅੰਤਰਿਆ ਉਹ ਕੀ ਕਹਿੰਦੇ ਆ, ਦੋ ਲੱਖ ਦੀਆਂ ਸਲਾਹਾਂ ਕਰਨ ਡਈ, ਉਹਨੂੰ ਲਾ ਕੇ ਤੇ ਅਗਲਿਆਂ ਘਰੇ ਪਤਾ ਨੀ ਕਿੱਥੇ ਸੈੱਟ ਕਰ ਦੇਣੀ, ਬਗਾਨੇ ਘਰ ਜਾਣਾ ਹੀ ਅਗਲੀ ਨੇ।
ਮ- ਮੈਂ ਦੱਸਿਆ ਵਾ, ਉਹ ਬੰਦਾ ਜਿਹੜਾ ਹੈਗਾ ਨਾ ਏਜੰਟ, ਉਹ ਆਂਦਾ ਇਟਲੀ ਦਾ ਵੀ ਲਾ ਦਿੰਦਾ ਮੈਂ, ਤੇ ਸਾਲ ਵਾਲੇ ਪੇਪਰ ਨਿਕਲਨੇ ਆ, ਮੈਂ ਇਟਲੀ ਤੇ ਭਰ ਦੋ, ਮੈਨੂੰ ਨਹੀਂ ਪਤਾ।
ਹੈਂ ਹੈਂ ਕਵੈਤ ਚੱਲ ਜਾ।
ਉਹ ਯਾਰ ਮੰਮੀ ਐਵੇਂ ਨਾ ਦਿਮਾਗ ਖਰਾਬ ਕਰ, ਮੈਂ ਨਹੀਂ ਕਿਸੇ ਏਡੇ ਨਿੱਕੇ ਮੋਟੇ ਦੇਸ਼ ਜਾਣਾ, ਯੂਰਪ ਕੰਟਰੀ 'ਚ ਭੇਜ ਦੋ ਕਿਸੇ 'ਚ।
ਤੇ ਪਹਿਲਾਂ ਅੰਤਰਿਆ ਗਰਕ ਜਾਣਿਆ, ਉਹਦੇ ਦਾ ਕਿਤੇ ਕੰਮ ਧੰਦੇ ਲੱਗਦਾ ਬੰਦਾ। ਆਂਦੇ ਹੁੰਦੇ ਆ ਉਹ ਕੀੜੀ ਵੀ ਹੌਲੀ ਹੌਲੀ ਤੁਰਦੀ ਤੇ ਕਿੰਨਾ ਕੁ ਕਰ ਲੈਂਦੀ ਜਮਾਂ।
ਤੇ ਕੰਮ ਉੱਥੇ ਕਿਹੜਾ ਜਾ ਕੇ ਸਾਰੇ ਕੰਮ ਹੀ ਦਿਹਾੜੀਆਂ ਕਰਨੀਆਂ ਪੈਂਦੀਆਂ ਵਾ, ਉਹ ਕਰਨੀਆਂ ਜਾ ਕੇ।
ਲੈ ਲੋਕੀ ਟਰਾਲੇ ਚਲਾਉਂਦੇ ਆ, ਆ ਜੇਸੀਬੀ ਚਲਾਉਂਦੇ ਆ, ਫਲਾਣੇ ਆ ਕੀ ਆਂਦੇ ਹੁੰਦੇ ਬੂਹੇ ਬਾਰੀਆਂ ਬਣਾਉਂਦੇ, ਤੂੰ ਜਾ ਕੇ ਦਿਹਾੜੀਆਂ ਹੀ ਕਰੀ, ਨਿੱਕੀ ਸੋਚ ਰੱਖੀ ਬਾਹਰ ਜਾ ਕੇ ਵੀ।
ਉਹ ਬੜੀ ਉੱਥੇ ਦੁਕਾਨਾਂ ਖੋਲ ਲੈਂਦੇ ਆ ਤੇ ਉਹ ਵੀ ਦਿਹਾੜੀਆਂ ਹੀ ਹੁੰਦੀਆਂ ਵਾ।
ਦਿਹਾੜੀਆਂ ਥੋੜੀ ਹੁੰਦੀਆਂ ਆ, ਬੇਰ ਤੋੜਦੇ ਜਿਹੜੀਆਂ ਦਿਹਾੜੀਆਂ ਹੁੰਦੀਆਂ ਵਾ।
ਚੰਗਾ ਤੇ ਹੋਰ ਕੀ ਹੁੰਦਾ ਵਾ?
ਹਾਏ ਵਿਚਾਰੇ ਰਹਿਣ ਦੇ ਪੁੱਤ, ਉੱਥੇ ਜਾ ਕੇ ਕਾਲਾ ਹੋ ਜਾਏਗਾ।
ਹੋਰ ਫੇਰ ਉਹਨਾਂ ਬਾਗ ਆਪਣੇ ਲੱਗੇ ਆ। ਅੱਗੇ ਤੇ ਬੜਾ ਚਿੱਟਾ ਜੰਮਿਆ ਨਾ, ਕਾਲਾ ਹੋ ਜਾਏਗਾ।
ਤਾਂ ਤੇ ਮੈਂ ਟੋਣਕਾ ਜਿਹਾ ਮਾਰਿਆ। ਦੱਸ ਮੈਂ ਕਿਹੜੇ ਖੂਹ 'ਚ ਪੈ ਜਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਜੇ ਪਰੇ ਹੋ ਕੇ ਬਹਿ ਸਾਡੇ ਲਾਗੋਂ, ਗੱਲ ਤਾਂ ਤੂੰ ਢੰਗ ਦੀ ਕੋਈ ਕਰਨੀ ਨਹੀਂ ਆ। ਜੇ ਭਰਾ ਲ ਘੱਲਿਆ ਤੇ ਮਈ ਮਈ ਕਰਨ ਡਿਆ ਗਾੜੀ, ਭਲਾ ਹਿੱਸਾ ਨਹੀਂ ਆਪਣੀ ਉਥੇ ਪੈਲੀ 'ਚ ਸਾਡਾ?
ਮੇਰੀ ਸੁਣ ਲਓ ਗੱਲ, ਬਹੁਤੇ ਨਿੱਕੇ ਮੋਟੇ ਦੇਸ਼ ਦਾ ਨਹੀਂ ਲਾਉਣਾ, ਬਹੁਤੀ ਗੱਲ ਆ ਇਟਲੀ ਸਪੇਨ ਕਿਤੇ ਹੋਰ ਦਾ ਲਾ ਦੋ।
ਹਾਂ ਆਹੋ ਹੁਣ ਵੱਡੀਆਂ ਜਿਹੜੀਆਂ ਸਾਲਾਂ ਉਹ ਮੁੰਡੇ ਨੇ ਛੱਡਤੀਆਂ ਈ, ਮੁੰਡਾ ਆਇਆ ਹੀ ਬਾਰਾਂ ਲੱਖ ਤੇ ਹੈਂ, ਤੇ ਹੁਣ ਇੰਨੇ ਕੁ ਪੈਸੇ ਕੱਢੋ।
ਸਾਲ ਵਾਲੇ ਪੇਪਰ ਭਰ ਜਾਣੇ ਤੇ ਭਰੇ ਜਾਣੇ।
ਤੁਹਾਡੇ ਸਿਰ 'ਚ ਦੋਵਾਂ ਨੇ ਕੀ ਕੀ- ਕੀ ਧੂੜਿਆ ਵਾ? ਪੈਸੇ ਇੰਨੇ ਬਾਰਾਂ ਲੱਖ ਥੋੜਾ ਹੁੰਦਾ ਕਿਤੇ।
ਹਾਏ ਮੈਂ
ਤੇ ਫੇਰ ਕੁਛ ਨਾ ਕੁਛ ਤੇ ਕਰਨਾ ਹੀ ਆ, ਵਿਹਲਾ ਬੈਠਾ ਰਵਾਂ? ਖਵਾਈ ਜਾ ਮੈਨੂੰ ਕਿ ਮੈਂ ਰੋਟੀਆਂ ਖਾਣੀਆਂ, ਚਾਰ ਖਵਾਈ ਜਾਵਾਂਗੇ।
ਆ ਉੱਥੇ ਬਹਿ ਜਾਵੇ ਆ,
ਉਹ ਤੇ ਤੂੰ ਅੱਗੇ ਵੀ ਖਾਨਾ।
ਆਹ ਤੇ ਬਸ ਵੀ ਖਾਈ ਜਾਊਂਗਾ।
ਉੱਥੇ ਇਹੋ ਜਿਹੇ ਫੁੱਲ ਰਾਲਾ ਸੜਕ ਤੇ ਤੇ ਬਹਿ ਜਾ, ਨਾਲੇ ਇਹਨਾਂ ਦੀ ਨੱਕ ਵੱਢੀ ਜਾਊਗੀ, ਵੇਚੀ ਜਾ।
ਆਹ ਨਾ ਕਾ ਕਿਹੜਾ
ਹੁਣ ਕੀਤੀ ਤਾਂ ਹੈਗੀ ਸਲਾਹ।
ਖੇਸ ਸਵਾਹ ਸਲਾਹ ਕੀਤੀ ਆ, ਅਗਲਾ ਤੇ ਕਿਤੇ ਵਾਰ ਨੂੰ ਤਲਵਾਰਾਂ ਮਾਰਨ ਡਿਆ, ਉਹਨੇ ਤੇ ਕਿਤੇ ਨੰਨਾ ਨੀ ਧਰਿਆ।
ਨਹੀਂ। ਮੰਮੀ ਕਹਿਣ ਡਈ ਆ ਵੀ ਸੋਨੀਆ ਦੇ ਪਿੱਛੇ ਦੋ ਲੱਖ ਲਾਉਣਾ, ਉਹਦੇ ਪਿੱਛੇ ਦੋ ਲੱਖ ਲਾਉਣ ਦਾ ਕੀ ਫਾਇਦਾ?
ਆਹੋ ਦੋ ਲੱਖ ਦੀਆਂ ਸਲਾਹਾਂ ਚ
ਉਹਨੇ ਕੱਲ ਨੂੰ ਵਿਆਹ ਕੇ ਬਗਾਨੇ ਘਰ ਚੱਲ ਜਾਣਾ ਵਾ, ਇਹਨਾਂ ਨੂੰ ਕੀ ਦੇਣਾ ਉਹਨੇ, ਮੈਨੂੰ ਇਹ ਦੱਸੋ।
ਨਹੀਂ ਆ ਦੋ
ਤੂੰ ਦੋ ਸਾਲ ਲਾਇਆ ਛੋਟੇ ਦੇਸ, ਆਪਣੇ ਪੈਸੇ ਜਮ੍ਹਾਂ ਕਰ ਲਾ, ਸਾਨੂੰ ਨਹੀਂ ਲੋੜ।
ਉਹ ਮੇਰੇ ਕੋਲ ਨਹੀਂ ਇੱਥੇ ਜਾ ਜਾਂਦਾ, ਗਰਮੀ ਪਤਾ ਕਿੰਨੀ, ਦੁਬਈ ਚੱਲ ਜਾ ਇਹ।
ਮੁੰਡਾ, ਮੈਂ ਮੇਰਾ ਕੋਮਲ ਜਿਹਾ ਮੁੰਡਾ ਕਿਤੇ ਹੈ, ਉਹਤੇ ਗਰਮੀ 'ਚ ਉਥੇ ਮੋਮਬੱਤੀ ਵਾਂਗੂ ਪਿਘਲ ਜਾਣਾ ਅਗਲੇ ਨੇ। ਆਹੋ ਹਾਂ ਹਾਂ
ਸੌ ਹੱਥ ਰਸਾ ਸਿਰੇ ਤੇ ਗੰਢ, ਮੇਰੀ ਇੱਕੋ ਗੱਲ ਜੇ, ਜਾਂ ਤਾਂ ਇਟਲੀ ਦਾ ਲਾ ਦੋ ਜਾਂ ਸਪੇਨ ਦਾ, ਜਿੱਥੇ ਦੇ ਪੇਪਰ ਨਿਕਲਣਗੇ ਮੈਂ ਉੱਥੇ ਚੱਲ ਜੂੰਗਾ।
ਬਸ ਮੇਰੇ ਪੁੱਤ ਨੇ ਹੁਣ ਕਹਿਤਾ ਜੇ ਤੇ ਬਾਹਰ ਘੱਲ ਦੋ, ਨਹੀਂ ਤੇ ਅਸੀਂ ਦੋਵਾਂ ਨੇ ਨਿਕਲ ਜਾਣਾ ਕਿਤੇ, ਨਹੀਂ ਤੇ ਦਵਾਈ ਖਾ ਕੇ ਮਰ ਕੇ ਤੁਹਾਡੇ ਨਾਲ ਲੱਗ ਜਾਣਾ ਜੇ, ਤੁਹਾਨੂੰ ਮੈਂ ਦੱਸਤਾ।
ਹਾਂ ਦੁਬਈ ਚੱਲ ਜਾ।
ਇਹ ਤਾਂ ਬੜੀਆਂ ਚੀਜ਼ਾਂ ਆਉਂਦੀਆਂ ਤੁਹਾਨੂੰ ਦਵਾਈ ਖਾਣ ਦੀਆਂ।
ਤੇ ਫੇਰ ਕੀ ਕਰਾਂ, ਫਾਹ ਲੈ ਕੇ ਮਰ ਜਾਨੀ ਆ।
ਮੈਂ ਮਰ ਜਾਣਾ, ਕਿੱਥੋਂ ਲਿਆਵਾਂ ਇੰਨੇ ਪੈਸੇ ਮੈਂ?
ਹਾਏ ਵੇ ਰੱਬ ਦੇ ਪਤਿਆ, ਦੋ ਕਿੱਲੇ, ਕਿੱਲਾ ਤੇਰਾ ਤੇ ਕਿੱਲਾ ਸਾਡਾ, ਉਹ ਗਹਿਣਾ ਕਰ ਲਾਂਗੇ ਆਪਾਂ। ਮੁੰਡਾ ਇੱਕ ਵਾਰੀ ਆਪਣਾ ਸੈੱਟ ਹੋ ਗਿਆ ਤੇ ਅਹੀਂ ਅਹੀਂ ਤੇ ਕਿਤੇ ਰਾਜੇ ਰਸਾਲੂ ਵੱਜਣਾ, ਕਿਤੇ ਕੋਠੀਆਂ ਪਾਵਾਂਗੇ ਵਧੀਆ।
ਜੇ ਇਹੋ ਮੁੰਡਾ ਪੜ੍ਹਾਈ ਕਰਕੇ ਕੋਈ ਵਧੀਆ ਕੰਮ ਕਰਦਾ, ਪੈਸੇ ਲਾਉਂਦੇ, ਕੰਮ ਤੂੰ ਉਹਨੂੰ ਕਰਨ ਨਹੀਂ ਦਿੰਦੀ।
ਆ ਉਦੋਂ ਤੇ ਇਹੋ ਹਾਂ ਵੇ ਦਿਹਾੜੀਆਂ ਹੀ ਕਰਦੇ ਸਾਰੇ, ਤੇ ਮੇਰਾ ਪੁੱਤ ਵੀ ਕਰ ਲੂਗਾ।
ਉੱਥੇ ਪਤਾ ਨਹੀਂ ਉਹਨੇ ਕੀ ਕੰਮ ਕਰ ਦੇਣੇ। ਤੈਨੂੰ ਪਤਾ ਦਿਹਾੜੀਆਂ ਕਰਦੇ ਆ?
ਤੇ ਹੋਰ ਕੀ ਕਰਦੇ ਇੱਥੇ?
ਦੋ ਸਾਲ ਹੋ ਗਏ ਵਿਹਲਾ ਬੈਠਾ ਤੇ ਪਲੱਸ ਟੂ ਕਰਕੇ।
ਹਾਂ ਆਂਦੇ ਆਂਦੇ ਕੰਧ ਕੰਧ ਵਾਲੇ ਪ੍ਰਦੇਸ, ਕਿਸੇ ਨੇ ਵੇਖਿਆ ਉੱਥੇ ਕੀ ਕਰਦੇ ਵਿਚਾਰੇ? ਇੱਥੇ ਹੀ ਬਾਹਰ ਬਾਹਰ ਹੀ ਵੱਜਦਾ ਵਾ।
ਵੇਖ ਕੁੜੀ ਵੀ ਸੈੱਟ ਕਰਨੀ ਆ, ਅਗਲੀ ਕੱਲ ਨੂੰ ਵਧੀਆ ਘਰ ਵਿਆਹੀ ਜਾਊਗੀ, ਕਿਤੇ ਨੌਕਰੀ ਮਿਲ ਜੂ ਤੇ।
ਹਾਂ ਲੈ ਆ ਲੈ ਕੁੜੀ ਕੁੜੀ ਸੈੱਟ ਕਰਾ ਤੂੰ ਉਹਨਾਂ ਦੀ, ਉਹਨੂੰ ਲਾ ਕਿਤੇ ਬਿਲੇ ਆ ਪੁੱਤ ਨਹੀਂ ਤੈਨੂੰ ਦੇਦਾ। ਮੈਨੂੰ ਤਾਂ ਕਿਸੇ ਵੇਲੇ ਐ ਲੱਗਦਾ ਜਿੱਦਾਂ ਇਹ ਮਤਿਆ ਹੁੰਦਾ ਗਰੀਬ। ਹੱਦ ਹੋਈ ਤੇਰੇ ਵਾਲੀ ਬੰਦਿਆ, ਤੂੰ ਕਿਤੇ ਗੱਲ ਤਾਂ ਆਉਣੀ ਨਹੀਂ ਦਿੰਦਾ, ਗੱਲ ਤੇ ਆਉਂਦਾ ਹੀ ਨਹੀਂ ਆ।
ਮੈਂ ਕਰਦਾ ਫੇਰ ਸਲਾਹ ਇੱਕ ਨਾ, ਕੋਈ ਨਹੀਂ, ਇਧਰੋਂ ਮੰਗਾ ਆਪਣੇ ਪੇਕਿਆਂ ਤੋਂ ਪੈਸੇ, ਭਲਾ ਮੈਨੇ ਕਿੰਨੇ ਕੁ ਭਰਦੇ ਆ, ਮੱਤ ਕਰ ਹੀ ਦਿੰਦੇ ਨਾ ਰਿਸ਼ਤੇਦਾਰ।
ਉਹਨੂੰ ਉਹ ਤੇ ਕ- ਲੈ ਲੈ ਲਾ ਲੱਖ ਡੇਢ ਲੱਖ ਮੇਰੇ ਕੋ ਪਿਆ ਵਾ ਤੇ ਬਹੁਤੀ ਗੱਲ ਮੈਂ ਆਪਣਾ ਪੁੱਤ ਘੱਲਣ ਨੂੰ ਗਹਿਣਾ ਕਰ ਦੂੰ ਗਹਿਣੇ, ਬਹੁਤੀ ਗੱਲ ਤੇ ਵੇਚ ਦੂੰਗੀ। ਮੇਰੇ ਪੁੱਤ ਨੇ ਜਿਹੜੀਆਂ ਮੋਟੀਆਂ ਚੂੜੀਆਂ ਬਾਹਰੋਂ ਘੱਲਣੀਆਂ, ਫਿਰ ਹੌਲ ਪੈਣੇ ਤੈਨੂੰ ਵੀ, ਤੇ ਮੈਨੂੰ ਪੁੱਛਦਾ ਨਹੀਂ ਆ।
ਨਹੀਂ, ਸਾਨੂੰ ਇਹ ਕੜੇ ਠੀਕ ਆ, ਤੂੰ ਪੁੱਤ ਨੂੰ ਚੂੜੀਆਂ ਪਵਾ ਲਾ ਜਾਂ ਪਾ ਲਾ।
ਹਾਂ, ਬੰਦਾ ਮੰਨਦਾ ਹੀ ਨਹੀਂ ਆ, ਮੰਨਦਾ ਹੀ ਨਹੀਂ ਆ। ਅਸੀਂ ਉਹਨਾਂ ਦੇ ਪੈਰਾਂ 'ਚ ਡਿੱਗਣ ਨੂੰ ਹੋਏ ਆ ਵੀ ਚੱਲ ਕੋਈ ਨਹੀਂ ਲਾਲਚ ਦਿੰਨੇ ਆ, ਥੋੜੇ ਬਹੁਤੇ ਕਰਨਗੇ। ਚੱਲ ਮੁੰਡਾ ਮੇਰਾ ਸਿਆਣਾ ਬੜਾ ਵਾ, ਵੀ ਨਿੱਕੇ ਮੋਟੇ ਦੇਸ਼ 'ਚ ਮੰਨ ਗਿਆ ਵੀ ਚੱਲ ਬਾਰਾਂ ਲੱਖ 'ਚ ਹੀ ਚੱਲ ਜਾਣਾ ਤੇ ਕਰਨਗੇ ਬਾਰਾਂ ਲੱਖ। ਆਹ ਉਹ ਜਿਹੜੀ ਭੈਣ ਵਾ ਉਹ ਵੀ ਨਹੀਂ ਇੰਨਾ ਕੋ ਹੈਗੀ ਵੀ ਕਰਨ ਜੋਗੀ।